ਅਕਾਲ।
ਬਹੁਤ ਸ਼ੁਕਰੀਆ ਸਰ। ਸੋ ਕੀ ਅਪਡੇਟ ਆ, ਕਿਉਂਕਿ ਵੀਕਐਂਡ ਤੋਂ ਬਾਅਦ ਅੱਜ ਆਪਣੀ 2 ਦਿਨਾਂ ਬਾਅਦ ਗੱਲਬਾਤ ਹੋ ਰਹੀ ਆ, ਸੋ ਕੀ ਲੇਟੈਸਟ ਅਪਡੇਟ ਆ? ਹੁਣ ਤਾਂ ਨੇੜੇ ਹੀ ਆ ਜੀ, ਲੱਗਿਆ ਹੋਇਆ ਭਖਿਆ ਹੋਇਆ ਕੰਮ ਪੂਰਾ। ਉਧਰੋਂ ਗਰਮੀ ਕਹਿੰਦੇ ਬਹੁਤ ਜ਼ਿਆਦਾ ਪੈ ਰਹੀ ਆ ਤੇ ਉਧਰੋਂ ਚੋਣਾਂ ਦਾ ਬੁਖਾਰ ਆ, ਜਿਹੜੀ ਚੋਣਾਂ ਦੀ ਗਰਮੀ ਆ ਉਹ ਵਧੀ ਹੋਈ ਆ।
ਬਿਲਕੁਲ, ਪੰਜਾਬ ਦੇ ਵਿੱਚ ਸਿਆਸੀ ਪਾਰਾ ਜਿਹੜਾ ਚੜਿਆ ਹੋਇਆ ਤੇ ਉਸ ਤੋਂ ਬਾਅਦ ਇਹ ਵੀ ਗੱਲ ਹੈਗੀ ਹੈ ਕਿ ਬਾਕੀ ਥਾਵਾਂ ਦੀ ਤਕਰੀਬਨ ਤਕਰੀਬਨ ਜਿਹੜੀ election ਹੈ ਉਹ ਸਮਾਪਤ ਹੋ ਚੁੱਕੀ ਹੈ ਤੇ ਹੁਣ ਸੱਤਵਾਂ ਗੇੜ ਬਾਕੀ ਰਹਿ ਗਿਆ, ਲਾਸਟ ਫੇਜ਼ ਇਸ ਨੂੰ ਕਿਹਾ ਜਾ ਸਕਦਾ, ਤੇ ਪੰਜਾਬ ਵੀ ਉਸੇ ਦੇ ਵਿੱਚ ਹੈ। ਤੇ ਹੁਣ ਜਿਹੜੇ ਵੱਡੇ ਆਗੂ ਨੇ ਉਧਰੋਂ ਫ੍ਰੀ ਹੋ ਗਏ ਨੇ, ਚਾਹੇ ਪ੍ਰਧਾਨ ਮੰਤਰੀ ਮੋਦੀ ਹੁਣ ਉਹ 3 ਰੈਲੀਆਂ ਕਰਕੇ ਗਏ, ਰਾਹੁਲ ਗਾਂਧੀ ਪੰਜਾਬ ਦੇ ਵਿੱਚ ਆਏ, ਪ੍ਰਿਯੰਕਾ ਗਾਂਧੀ ਪੰਜਾਬ ਦੇ ਵਿੱਚ ਆ ਚੁੱਕੇ ਨੇ ਤੇ ਇਸੇ ਤਰ੍ਹਾਂ ਰਾਜਨਾਥ ਸਿੰਘ, ਤਾਂ ਹੋਰ ਜਿੰਨੇ ਵੀ ਯੋਗੀ ਆਦਿੱਤਿਆਨਾਥ, ਜਿੰਨੇ ਵੀ ਸੈਂਟਰ ਲੀਡਰਸ਼ਿਪ ਹੈਗੀ ਆ ਬੀਜੇਪੀ ਦੀ, ਕਾਂਗਰਸ ਦੀ, ਉਹ ਵੱਡੇ ਵੱਡੇ ਆਗੂ ਪੰਜਾਬ ਪਹੁੰਚ ਚੁੱਕੇ ਨੇ। ਉੱਤਰਾਖੰਡ ਦੇ ਸੀਐਮ ਇੱਥੇ ਨੇ। ਤਾਂ ਮਤਲਬ ਪੰਜਾਬ ਦੇ ਵਿੱਚ ਹੁਣ ਪੂਰਾ ਜ਼ੋਰ ਅਜਮਾਇਸ਼ ਜਿਹੜੀ ਆ ਉਹ ਹੋ ਰਹੀ ਹੈਗੀ ਆ। ਪੋਲੀਟੀਕਲ ਪਾਰਟੀਆਂ ਦੇ ਆਗੂ ਵੋਟਰਾਂ ਨੂੰ ਆਕਰਸ਼ਿਤ ਕਰ ਰਹੇ ਨੇ। ਇਸ ਦੇ ਨਾਲ ਹੀ ਅਰਵਿੰਦ ਕੇਜਰੀਵਾਲ, ਕਿਉਂਕਿ ਦਿੱਲੀ ਦੇ ਵਿੱਚ election ਖਤਮ ਹੋ ਗਈ ਹੈ ਤੇ ਹੁਣ ਪੰਜਾਬ ਉਹਨਾਂ ਨੇ ਵੀ ਡੇਰਾ ਲਾ ਲਿਆ, ਉਹਨਾਂ ਦੇ ਪਰਿਵਾਰ ਸੁਨੀਤਾ ਕੇਜਰੀਵਾਲ 6-7 ਦਿਨ ਹੁਣ ਪੰਜਾਬ ਦੇ ਵਿੱਚ ਹੀ ਰਹਿਣਗੇ। ਪ੍ਰਧਾਨ ਮੰਤਰੀ ਮੋਦੀ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਰੈਲੀ ਕਰਨਗੇ। ਤਾਂ ਹੁਣ ਇੱਕ ਤਾਂ ਇਹ ਹੈਗਾ ਕਿ ਵੱਖ-ਵੱਖ ਥਾਵਾਂ ਤੇ ਲਗਾਤਾਰ ਰੈਲੀਆਂ ਦਾ ਸਿਲਸਿਲਾ ਜਿਹੜਾ ਹੈ ਉਹ ਸ਼ੁਰੂ ਹੋ ਚੁੱਕਿਆ। ਤੇ ਬੀਤੇ ਕੱਲ ਅਮਿਤ ਸ਼ਾਹ ਆਏ ਲੁਧਿਆਣਾ ਤੇ ਉਹਨਾਂ ਦੇ ਇੱਕ ਬਿਆਨ ਦਿੱਤਾ ਕਿ ਅਸੀਂ ਬੰਦੀ ਸਿੰਘਾਂ ਨੂੰ ਰਿਹਾ ਨਹੀਂ ਕਰਾਂਗੇ, ਅਸੀਂ ਬੇਅੰਤ ਸਿੰਘ ਦੇ ਕਾਤਲਾਂ ਨੂੰ, ਉਹਨਾਂ ਨੇ ਜੇ ਵਰਡਿੰਗ ਯੂਜ਼ ਕੀਤੀ, ਉਹਨਾਂ ਨੇ ਸਾਫ਼ ਕਰ ਦਿੱਤਾ ਕਿ ਅਸੀਂ ਰਿਹਾ ਨਹੀਂ ਕਰਾਂਗੇ। ਤਾਂ ਅਕਾਲੀ ਦਲ ਇਹ ਕਹਿੰਦਾ ਆਇਆ ਪਹਿਲਾਂ ਕਿ ਅਸੀਂ ਇਸੇ ਸ਼ਰਤ ਤੇ ਜਿਹੜੀ ਬੀਜੇਪੀ ਨਾਲ ਸਮਝੌਤਾ ਨਹੀਂ ਕੀਤਾ, ਇੱਕ ਕਿਸਾਨਾਂ ਦਾ ਮੁੱਦਾ ਸੀਗਾ, ਇੱਕ ਬੰਦੀ ਸਿੰਘਾਂ ਦਾ, ਜਿਸ ਨੂੰ ਬੀਜੇਪੀ ਨੇ ਬਿਲਕੁਲ ਜਵਾਬ ਦੇ ਦਿੱਤਾ ਹੈ। ਤੇ ਇਹ ਵੀ ਗੱਲ ਹੈਗੀ ਹੈ ਕਿ ਜਦੋਂ ਅਕਾਲੀ ਦਲ ਤੋਂ ਇਹ ਪੁੱਛਿਆ ਜਾਂਦਾ ਹੈ ਕਿ ਹੁਣ ਜੇਕਰ ਪੰਜਾਬ ਦੇ ਵਿੱਚ ਤੁਹਾਨੂੰ ਸੀਟਾਂ ਆਉਂਦੀਆਂ ਨੇ loksabha ਦੇ ਵਿੱਚ, ਤਾਂ ਤੁਸੀਂ ਸੈਂਟਰ ਦੇ ਵਿੱਚ ਕਿਹਦਾ ਸਾਥ ਦਿਓਗੇ? ਕੀ ਤੁਸੀਂ ਇੰਡੀਆ ਅਲਾਇੰਸ ਦਾ ਸਾਥ ਦਿਓਗੇ ਜਿਹਦੇ ਵਿੱਚ ਕਾਂਗਰਸ ਵੀ ਹੈ, ਜਾਂ ਫਿਰ ਤੁਸੀਂ ਐਨਡੀਏ ਦਾ ਸਾਥ ਦਿਓਗੇ ਜਿਹਦੇ ਵਿੱਚ ਬੀਜੇਪੀ ਹੈ, ਜਿਨ੍ਹਾਂ ਦੇ ਲੀਡਰ ਇਹ ਸਾਫ਼ ਤੌਰ ਤੇ ਕਹਿ ਰਹੇ ਨੇ ਕਿ ਅਸੀਂ ਤਾਂ ਬੰਦੀ ਸਿੰਘਾਂ ਨੂੰ ਨਹੀਂ ਛੱਡਦੇ ਹੈਗੇ। ਤਾਂ ਹੁਣ ਇਹ ਵੀ ਵੱਡੀ ਗੱਲ ਹੈਗੀ ਆ ਅਕਾਲੀ ਦਲ ਲਈ ਔਖਾ ਰਾਹ ਹੈ। ਤੇ ਇਸ ਦੇ ਨਾਲ ਹੀ ਅਕਾਲੀ ਦਲ ਨੇ ਆਪਣੇ ਵੱਡੇ ਆਗੂ ਆਦੇਸ਼ ਪ੍ਰਤਾਪ ਸਿੰਘ ਕੈਰੋਂ, ਜਿਹੜੇ ਰਿਸ਼ਤੇ ਦੇ ਵਿੱਚ ਸੁਖਬੀਰ ਸਿੰਘ ਬਾਦਲ ਦੇ ਭਣੋਈਆ ਨੇ, ਉਹਨਾਂ ਨੂੰ ਪਾਰਟੀ ਤੋਂ ਬਾਹਰ ਦਾ ਰਸਤਾ ਦਿਖਾ ਦਿੱਤਾ। ਦਰਅਸਲ ਵਿਰਸਾ ਸਿੰਘ ਵਲਟੋਹਾ ਨੇ ਸ਼ਿਕਾਇਤ ਕੀਤੀ ਕਿ ਉਹ ਮੇਰੇ ਲਈ ਕੈਂਪੇਨ ਨਹੀਂ ਕਰ ਰਹੇ ਤੇ ਪਾਰਟੀ ਵਿਰੋਧੀ ਗਤੀਵਿਧੀਆਂ ਕਰਕੇ ਉਹਨਾਂ ਦੀ ਸ਼ਿਕਾਇਤ ਕੀਤੀ ਗਈ ਤੇ ਉਹਨਾਂ ਨੂੰ ਪਾਰਟੀ ਤੋਂ ਬਾਹਰ ਕੱਢ ਦਿੱਤਾ ਗਿਆ। ਤੇ ਸਿਕੰਦਰ ਸਿੰਘ ਮਲੂਕਾ ਦੀ ਅੱਜ ਇੱਕ ਸਟੇਟਮੈਂਟ ਆਈ ਹੈ ਜਿਹਦੇ ਵਿੱਚ ਉਹ ਕਹਿ ਰਹੇ ਨੇ ਕਿ ਪ੍ਰਧਾਨ ਮੰਤਰੀ ਮੋਦੀ ਬਹੁਤ ਚੰਗਾ ਕੰਮ ਕਰ ਰਹੇ ਨੇ, ਸਿੱਖਾਂ ਲਈ ਉਹਨਾਂ ਨੇ ਬਹੁਤ ਚੰਗਾ ਕੰਮ ਕੀਤਾ ਏ, ਉਹਨਾਂ ਨੇ ਕਰਤਾਰਪੁਰ ਕੋਰੀਡੋਰ ਖੋਲ੍ਹਿਆ ਏ, ਸਿੱਖਾਂ ਨੂੰ, ਪੰਜਾਬੀਆਂ ਨੂੰ ਪ੍ਰਧਾਨ ਮੰਤਰੀ ਮੋਦੀ ਦਾ ਸਾਥ ਦੇਣਾ ਚਾਹੀਦਾ ਏ ਤਾਂ ਜਿਵੇਂ ਕਿ ਜਿਹੜੇ ਸਿਕੰਦਰ ਮਲੂਕਾ ਨੇ ਉਹਨਾਂ ਦੀ ਨੂੰਹ ਜਿਹੜੀ ਹੈ ਉਹ ਬੀਜੇਪੀ 'ਚ ਸ਼ਾਮਲ ਹੋ ਗਈ ਹੈ ਤੇ ਉਹ ਤੋਂ ਕੰਟੈਸਟ ਵੀ ਕਰ ਰਹੀ ਹੈ ਬਠਿੰਡਾ ਤੋਂ।
ਜੀ।
ਮਲੂਕਾ ਕਹਿੰਦੇ ਸੀਗੇ ਕਿ ਮੈਂ ਤਾਂ ਅਕਾਲੀ ਦਲ ਦੇ ਵਿੱਚ ਹਾਂ, ਪਰ ਮੈਂ ਕੋਈ ਵੀ ਪ੍ਰਚਾਰ ਨਹੀਂ ਕਰੂੰਗਾ, ਨਾ ਆਪਣੀ ਨੂੰਹ ਲਈ ਤੇ ਨਾ ਹੀ ਪਾਰਟੀ ਲਈ।
ਪਰ ਜਿਹੜੀ ਇਹ ਸਿੱਧੇ ਰੂਪ ਦੇ ਵਿੱਚ ਇੱਕ ਬਿਆਨ ਦੇਣਾ ਕਿ ਬੀਜੇਪੀ ਚੰਗੀ ਹੈ ਜਾਂ ਇਹ ਕਹਿਣਾ ਕਿ ਪ੍ਰਧਾਨ ਮੰਤਰੀ ਮੋਦੀ ਪ੍ਰੋ ਸਿੱਖ ਨੇ, ਪ੍ਰੋ ਪੰਜਾਬੀ ਨੇ, ਤਾਂ ਕਿਤੇ ਨਾ ਕਿਤੇ ਇਸ਼ਾਰਾ ਤਾਂ ਇਹੀ ਹੈ ਕਿ ਬੀਜੇਪੀ ਨੂੰ ਵੋਟਾਂ ਪਾਈਆਂ ਜਾਣ।
ਜੀ
ਤਾਂ ਇਸ ਢੰਗ ਦੇ ਨਾਲ ਹੁਣ ਦੇਖਣਾ ਹੋਏਗਾ ਕਿ ਪਾਰਟੀ ਜਿਹੜੀ ਹੈ ਮਲੂਕਾ ਦੇ ਖਿਲਾਫ ਵੀ ਕੋਈ ਕਾਰਵਾਈ ਕਰਦੀ ਹੈ, ਕਿਉਂਕਿ ਜੇਕਰ ਮਲੂਕਾ ਖਿਲਾਫ ਕਾਰਵਾਈ ਕਰਦੀ ਹੈ ਫਿਰ ਬਾਦਲ ਪਰਿਵਾਰ ਨੂੰ ਲੱਗਦਾ ਕਿ ਬਠਿੰਡਾ ਦੇ ਵਿੱਚ ਉਹਨਾਂ ਦਾ ਹੋਰ ਵੀ ਨੁਕਸਾਨ ਜਿਹੜਾ ਹੈ ਆਉਣ ਵਾਲੇ ਦਿਨਾਂ ਦੇ ਵਿੱਚ ਵੋਟਾਂ ਦੇ ਰੂਪ ਦੇ ਵਿੱਚ ਹੋ ਸਕਦਾ ਹੈ।
ਜੀ ਹੋ ਸਕਦਾ, ਬਿਲਕੁਲ।
ਇਹਦੇ ਨਾਲ ਹੀ ਜਿਹੜੇ ਅਮਿਤ ਸ਼ਾਹ ਨੇ ਉਹ ਕਹਿੰਦੇ ਨੇ ਕਿ 4 ਜੂਨ ਤੋਂ ਬਾਅਦ ਬਹੁਤਾ ਲੰਮਾ ਸਮਾਂ ਪੰਜਾਬ ਦੇ ਵਿੱਚ ਪੰਜਾਬ ਦੀ ਸਰਕਾਰ ਨਹੀਂ ਚੱਲੇਗੀ।
ਹੂੰ
ਤਾਂ ਹੁਣ ਅਰਵਿੰਦ ਕੇਜਰੀਵਾਲ ਅਤੇ ਸੀਐਮ ਮਾਨ ਨੇ ਇਸ ਤੇ ਉਹਨਾਂ ਨੇ ਨਿਸ਼ਾਨਾ ਸਾਧਿਆ ਕਿ ਸਾਡੀ ਸਰਕਾਰ ਡੇਗਣ ਦੀ ਤਿਆਰੀ ਕਰ ਰਹੀ ਹੈ ਸੈਂਟਰ ਸਰਕਾਰ।
ਜੀ ਜੀ
ਤਾਂ ਉਹਨਾਂ ਨੇ ਕਿਹਾ ਕਿ ਇਹ ਧਮਕੀ ਹੈ, ਧਮਕੀ ਦੇ ਕੇ ਗਏ ਨੇ ਅਮਿਤ ਸ਼ਾਹ। ਹਾਲਾਂਕਿ ਅਮਿਤ ਸ਼ਾਹ ਨੇ ਇਹਨਾਂ ਜ਼ਰੂਰ ਕਿਹਾ ਕਿ 4 ਜੂਨ ਤੋਂ ਬਾਅਦ ਬਹੁਤਾ ਲੰਮਾ ਸਮਾਂ ਚੱਲਣ ਵਾਲੀ ਨਹੀਂ ਪੰਜਾਬ ਦੀ ਇਹ ਸਰਕਾਰ।
ਜੀ
ਤਾਂ ਹੁਣ ਅਰਵਿੰਦ ਕੇਜਰੀਵਾਲ ਹੋਰੀ ਕਹਿੰਦੇ ਨੇ ਕਿ ਅਤੇ ਸੀਐਮ ਭਗਵੰਤ ਮਾਨ ਕਹਿੰਦੇ ਨੇ ਕਿ ਜਾਣ ਬੁੱਝ ਕੇ ਨਿਸ਼ਾਨਾ ਬਣਾਇਆ ਜਾ ਰਿਹਾ ਤੇ ਸਾਡੀ ਸਰਕਾਰ ਡੇਗਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਚਾਹੇ ਉਹ ਖਰੀਦੋ ਫਰੋਖਤ ਕਰਕੇ ਹੋਵੇ, ਚਾਹੇ ਡਰਾ ਕੇ ਹੋਵੇ। ਹਾਲਾਂਕਿ ਦੇਖੋ 92 MLA ਨੇ, ਕੋਈ ਇੰਨਾ ਸੌਖਾ ਨਹੀਂ ਹੈਗਾ ਪੰਜਾਬ ਦੇ ਵਿੱਚ ਕੋਈ ਪੰਜਾਬ ਦੀ ਸਰਕਾਰ ਨੂੰ ਤੋੜਨਾ, ਕਿਉਂਕਿ ਬਹੁਮਤ 59 ਸੀਟਾਂ ਦਾ ਹੁੰਦਾ ਤੇ 59 ਸੀਟਾਂ ਤੋਂ ਕਿਤੇ ਵੱਧ ਬਹੁਮਤ ਜਿਹੜਾ ਏ ਆਮ ਆਦਮੀ ਪਾਰਟੀ ਕੋਲ ਹੈਗਾ ਏ।
that's right, ਬਿਲਕੁਲ ਜੀ।
ਇੱਕ ਹੋਰ ਗੱਲ ਜਿਹੜੀ ਕੁਝ ਦਿਨਾਂ ਤੋਂ ਨਜ਼ਰ ਆ ਰਹੀ ਹੈ ਸੀਐਮ ਭਗਵੰਤ ਮਾਨ ਦੀ ਸਪੀਚ ਦੇ ਵਿੱਚ, ਉਹ ਇਹ ਹੈ ਕਿ ਸੀਐਮ ਮਾਨ ਹੁਣ ਕਾਂਗਰਸ ਤੇ ਨਿਸ਼ਾਨਾ ਬਹੁਤ ਘੱਟ ਸਾਧਦੇ ਨੇ।
ਜੀ
ਆਪਣੇ ਭਾਸ਼ਣਾਂ ਦੇ ਵਿੱਚ ਕਾਂਗਰਸ ਤੇ ਨਿਸ਼ਾਨਾ ਨਹੀਂ ਲਾਉਂਦੇ, ਜ਼ਿਆਦਾਤਰ ਅਕਾਲੀ ਦਲ ਨੂੰ ਤੇ ਬੀਜੇਪੀ ਨੂੰ ਨਿਸ਼ਾਨੇ ਤੇ ਲੈਂਦੇ ਨੇ, ਕਿਉਂਕਿ ਇੰਡੀ ਅਲਾਇੰਸ ਦੇ ਵਿੱਚ ਦੋਵੇਂ ਪਾਰਟੀਆਂ ਨੇ।
ਜੀ
ਇੰਡੀਆ ਅਲਾਇੰਸ ਦੇ ਵਿੱਚ ਕਾਂਗਰਸ ਵੀ ਹੈ ਤੇ ਆਮ ਆਦਮੀ ਪਾਰਟੀ ਵੀ ਹੈ।
ਜੀ
ਚੰਡੀਗੜ੍ਹ ਦੇ ਵਿੱਚ ਵੀ ਆਮ ਆਦਮੀ ਪਾਰਟੀ ਇਕੱਠੇ ਹੋ ਕੇ ਲੜ ਰਹੀ ਹੈ, ਕੈਪੀਟਲ ਆ ਦੇਖੋ ਪੰਜਾਬ ਦੀ।
ਬਿਲਕੁਲ
ਹਰਿਆਣਾ ਦੇ ਵਿੱਚ ਗੁਆਂਢੀ ਸੂਬੇ ਦੇ ਵਿੱਚ ਉੱਥੇ ਵੀ ਇਕੱਠੇ ਹੋ ਕੇ ਲੜ ਰਹੇ ਨੇ, ਦਿੱਲੀ ਵਿੱਚ ਵੀ ਇਕੱਠੇ ਹੋ ਕੇ ਲੜੇ ਨੇ, ਤੇ ਸਿਰਫ ਪੰਜਾਬ ਹੀ ਹੈ ਜਿੱਥੇ ਇਕੱਠੇ ਨਹੀਂ ਹੋਏ, ਗੁਜਰਾਤ ਦੇ ਵਿੱਚ ਵੀ ਇਕੱਠੇ ਨੇ, ਹੋਰ ਥਾਵਾਂ ਤੇ ਵੀ ਇਕੱਠੇ ਨੇ।
ਜੀ। ਜੀ
ਤੇ ਪੰਜਾਬ ਦੇ ਵਿੱਚ ਹੁਣ ਇਹਨਾਂ ਨੂੰ ਲੱਗਦਾ ਵੀ ਆਪਸ ਦੇ ਵਿੱਚ ਜੇ ਇਸ ਤਰ੍ਹਾਂ ਪ੍ਰਚਾਰ ਕਰਾਂਗੇ ਤਾਂ ਸਾਡਾ ਹੀ ਨੁਕਸਾਨ ਹੋ ਸਕਦਾ।
that's right.
ਤਾਂ ਕਿਤੇ ਨਾ ਕਿਤੇ ਕਈ ਲੀਡਰਾਂ ਨੂੰ ਆਮ ਆਦਮੀ ਪਾਰਟੀ ਥੋੜ੍ਹਾ ਜਿਹਾ ਘੱਟ ਸਪੋਰਟ ਕਰ ਰਹੀ ਹੈ, ਜਾਂ ਉਹਦੇ ਵੱਡੇ ਲੀਡਰ ਕਹਿ ਲਈਏ ਵੀ ਉੱਥੇ ਕਾਂਗਰਸ ਤਕੜੀ ਹੈ, ਤੇ ਕਿਤੇ ਕਿਤੇ ਕਾਂਗਰਸ ਵੀ ਇਹੋ ਜਿਹੀ ਗੇਮ ਪਲੇ ਕਰ ਰਹੀ ਹੈ ਕਿ ਜਿੱਥੇ ਆਪ ਦੀ ਕੋਈ ਥੋੜ੍ਹਾ ਜਿਹਾ ਤਕੜਾ ਲੀਡਰ ਆ ਉੱਥੇ ਅਸੀਂ ਥੋੜ੍ਹਾ ਕਮਜ਼ੋਰ ਕੈਂਡੀਡੇਟ ਦੇ ਦਿੱਤਾ ਜਾਂ ਉਵੇਂ ਦੀ ਕੈਂਪੇਨ ਨਹੀਂ ਕੀਤੀ ਜਾਂ ਲੋਕਾਂ ਤੋਂ ਵੋਟਾਂ ਪਵਾਤੀ।
ਜੀ ਜੀ
ਤੇ ਇੱਕ ਜਿਹੜੀ ਹੋਰ ਵੱਡੀ ਚਰਚਾ ਏ ਉਹ ਇਹ ਹੈ ਕਿ ਆਮ ਆਦਮੀ ਪਾਰਟੀ ਦੇ ਮੰਤਰੀ ਨੇ ਬਲਕਾਰ ਸਿੰਘ, ਤੇ ਉਹਨਾਂ ਦੀ ਇੱਕ ਇਤਰਾਜ਼ਯੋਗ ਵੀਡੀਓ ਵਾਇਰਲ ਹੋ ਚੁੱਕੀ ਹੈ।
ਜੀ ਹੂੰ ਹੂੰ
ਤੇ ਉਹ ਹਾਲਾਂਕਿ ਪਹਿਲਾਂ ਵੀ ਬਿਕਰਮ ਸਿੰਘ ਮਜੀਠੀਆ ਨੇ ਇਸ ਤੇ ਖੁਲਾਸਾ ਕੀਤਾ ਸੀ, ਉਹਨਾਂ ਨੇ ਉਦੋਂ ਨਾਮ ਨਹੀਂ ਸੀ ਲਿਆ, ਨਾ ਹੀ ਵੀਡੀਓ ਨਸ਼ਰ ਕੀਤੀ ਸੀ, ਪਰ ਹੁਣ ਕਿਉਂਕਿ ਵੋਟਾਂ ਦੇ ਦਿਨ ਨੇ ਤੇ ਵਿਰੋਧੀ ਪਾਰਟੀਆਂ ਨੇ ਇਹ ਲੱਭਣਾ ਵੀ ਹੁੰਦਾ ਨਿਸ਼ਾਨਾ, ਪਰ ਕਿਤੇ ਨਾ ਕਿਤੇ ਇਤਰਾਜ਼ਯੋਗ ਵੀਡੀਓ ਵਾਇਰਲ ਹੋ ਚੁੱਕੀ ਹੈ ਤੇ ਲੋਕਾਂ ਦੇ ਫੋਨਾਂ ਤੱਕ ਤੁਹਾਨੂੰ ਪਤਾ ਹੀ ਹੈ ਕਿ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ, ਬੜੀ ਤੇਜ਼ੀ ਦੇ ਨਾਲ ਵਾਇਰਲ ਹੁੰਦੀ ਹੈ।
ਜੀ ਬਿਲਕੁਲ ਜੀ,
ਇਤਰਾਜ਼ਯੋਗ ਹਾਲਤ 'ਚ ਨੇ, ਅਸ਼ਲੀਲ ਵੀਡੀਓ ਹੈ ਤੇ ਇਸ ਤੇ ਹਾਲੇ ਜਿਹੜੀ ਸੱਤਾਧਾਰੀ ਧਿਰ ਹੈਗੀ ਹੈ, ਆਮ ਆਦਮੀ ਪਾਰਟੀ ਹੈਗੀ, ਉਹ ਚੁੱਪ ਹੈ, ਕਿਉਂਕਿ ਸੋਸ਼ਲ ਮੀਡੀਆ ਤੇ ਤਾਂ ਵਾਇਰਲ ਹੈ ਪਰ ਪ੍ਰੋਪਰ ਤੌਰ ਤੇ ਕਿਸੇ ਦੀ ਇਸ ਸੰਬੰਧੀ ਸ਼ਿਕਾਇਤ ਜਿਹੜੀ ਹੈ ਉਹ ਨਹੀਂ ਕੀਤੀ ਗਈ ਹੈਗੀ।
ਜੀ, ਜੀ ਜੀ
ਜਿਵੇਂ ਜਿਹੜੇ ਕਟਾਰੂ ਚੱਕ ਦੇ ਮਾਮਲੇ ਦੇ ਵਿੱਚ ਹੋਇਆ, ਹਾਲਾਂਕਿ ਉਸ ਦੇ ਵਿੱਚ ਤਾਂ ਸ਼ਿਕਾਇਤ ਵੀ ਨੌਜਵਾਨ ਦੇ ਵੱਲੋਂ ਕੀਤੀ ਗਈ ਸੀ, ਮੁੰਡੇ ਦੇ ਵੱਲੋਂ ਕੀਤੀ ਗਈ ਸੀ, ਪਰ ਇਸ ਦੇ ਵਿੱਚ ਕੋਈ ਸ਼ਿਕਾਇਤ ਸਾਹਮਣੇ ਨਹੀਂ ਆਈ, ਪਰ ਅਸ਼ਲੀਲ ਵੀਡੀਓ ਜ਼ਰੂਰ ਜਿਹੜੀ ਆ ਉਹ ਵਾਇਰਲ ਹੋ ਚੁੱਕੀ ਹੈ।
ਜੀ ਜੀ, ਬਿਲਕੁਲ ਜੀ ਬਿਲਕੁਲ।
ਜੀ।
ਬੜਾ ਕੁਛ ਆ ਜੀ, ਵੋਟਾਂ ਦੇ ਨੇੜੇ ਆ ਕੇ ਪਤਾ ਨਹੀਂ ਕੀ ਕੀ ਕੁਛ ਜਿਹੜਾ ਸੰਭਾਲ ਕੇ ਰੱਖਿਆ ਹੁੰਦਾ ਤੇ ਬੜਾ ਕੁਛ ਨਿਕਲਦਾ। ਸੋ ਜ਼ਰੂਰ ਦੋ ਤਿੰਨ ਤੁਹਾਡੀਆਂ ਕਾਲਾਂ ਸੀਗੀਆਂ, ਬੇਨਤੀ ਇਹੀ ਆ ਕਿ ਜਿਹੜੀਆਂ ਪੰਜਾਬ ਦੀਆਂ ਖਬਰਾਂ ਨੇ, ਸੋ ਜਿਹੜੀ ਤੁਸੀਂ ਕਾਲ ਕਰਨੀ ਆ ਉਹ ਪੰਜਾਬ ਦੀਆਂ ਖਬਰਾਂ ਦੇ ਰਿਲੇਟਡ he please ਕਰਿਓ। ਸੋ ਬਾਕੀ ਟੌਪਿਕ ਆਪਾਂ ਬਾਅਦ ਦੇ ਵਿੱਚ ਕਰਾਂਗੇ, ਕਿਉਂਕਿ 10 ਕੁ ਮਿੰਟ ਆਪਾਂ ਨੇ ਰਾਣਾ ਜੀ ਦੇ ਨਾਲ ਗੱਲਬਾਤ ਹੋਰ ਕਰਨੀ ਹੈ। SMS logistic ਨੂੰ ਤੁਸੀਂ ਕਾਲ ਕਰਨੀ ਹੈ, 647 500 2019 ਨੰਬਰ ਆ। ਇਹਨਾਂ ਨੂੰ ਡਿਸਪੈਚਰਾਂ ਦੀ ਜ਼ਰੂਰਤ ਆ। ਅਗਰ ਤੁਹਾਨੂੰ ਡਿਸਪੈਚ ਦਾ ਕੰਮ ਆਉਂਦਾ ਤਾਂ ਤੁਹਾਨੂੰ ਰਾਈਟ ਅਵੇ ਜੌਬ ਮਿਲ ਜਾਣੀ ਔਰ ਵਧੀਆ ਤੁਸੀਂ ਡਾਲਰਸ ਕਮਾਉਣੇ ਹੋ ਇੱਕ ਚੰਗੀ ਕੰਪਨੀ ਦੇ ਨਾਲ, ਤਾਂ SMS logistic ਨੂੰ ਕਾਲ ਕਰੋ 647 500 2019 ਨੰਬਰ ਦੇ ਉੱਤੇ। ਟਰੱਕ ਸਿੱਖਣਾ ਮੈਨੂਅਲ ਜਾਂ ਆਟੋਮੈਟਿਕ, ਤਾਂ MD truck academy ਤੋਂ ਤੁਹਾਨੂੰ $500 ਦਾ ਡਿਸਕਾਊਂਟ ਮਿਲਣਾ ਰੇਡੀਓ ਪ੍ਰੋਗਰਾਮ ਅਸੀਸ ਦਾ ਹਵਾਲਾ ਦੇਣ ਦੇ ਉੱਤੇ। 647 542 8841 ਦੇ ਉੱਤੇ ਕਾਲ ਕਰੋ। ਹੋਮ ਲਾਈਫ ਸਿਲਵਰ ਸਿਟੀ ਨੂੰ ਜੁਆਇਨ ਕਰਨਾ ਅਗਰ ਤੁਹਾਡੇ ਕੋਲ ਰੀਅਲ ਸਟੇਟ ਦਾ ਲਾਇਸੈਂਸ ਆ, ਵਧੀਆ ਬ੍ਰੋਕਰੇਜ ਚਾਹੁੰਦੇ ਹੋ ਜਿੱਥੇ ਤੁਹਾਨੂੰ 1 to 1 training ਮਿਲੇ ਤੇ ਨਾ ਮਾਤਰ ਹੋਵੇ ਮੰਥਲੀ ਫੀਸ, ਤਾਂ ਤੁਸੀਂ ਹਰਪ ਗਰੇਵਾਲ ਜਾਂ ਗਰਚਾ ਬ੍ਰਦਰਜ਼ ਦੇ ਨਾਲ ਹੋਮ ਲਾਈਫ ਸਿਲਵਰ ਸਿਟੀ 905 913 8500 ਦੇ ਉੱਤੇ ਕਾਲ ਕਰਨੀ ਆ। ਕਿਚਨ ਲਗਵਾਉਣੀ ਆ ਘਰ ਦੇ ਵਿੱਚ ਮੇਨ ਫਲੋਰ ਤੇ ਜਾਂ ਬੇਸਮੈਂਟ ਦੇ ਵਿੱਚ, ਤਾਂ HD kitchen ਤੋਂ ਗੁਰਪਾਲ ਸੈਂਬੀ 647 894 4647 ਨੰਬਰ ਹੈ। ਔਰ ਘਰ ਦੇ ਵਿੱਚ ਹਾਰਡਵੁੱਡ ਵਾਈਨਲ ਲੈਮੀਨੇਟ ਲੈ ਕੇ ਆਉਣੀ ਹੈ ਸਸਤੇ ਪ੍ਰਾਈਸ ਦੇ ਉੱਤੇ, ਇੱਕ ਸਾਲ ਕੋਈ ਵੀ ਡਾਲਰ ਨਹੀਂ ਦੇਣਾ, ਇੱਕ ਸਾਲ ਬਾਅਦ ਤੁਹਾਡੀਆਂ ਪੇਮੈਂਟਸ ਨੇ ਸ਼ੁਰੂ ਹੋਣੀਆਂ ਨੇ। ਹਾਰਡਵੁੱਡ ਜਾਇੰਟ ਨੂੰ ਕਰਨ ਨੂੰ ਕਾਲ ਕਰੋ 416 768 2200 ਨੰਬਰ ਤੇ। ਔਰ PRO home supplies ਦੇ ਬਿਲਕੁਲ ਸਾਹਮਣੇ ਆ ਸਟੀਲਸ ਅਤੇ ਟੌਪਡਰਮ ਦੇ ਉੱਤੇ, ਜਿੱਥੋਂ ਤੁਸੀਂ ਕੰਸਟਰਕਸ਼ਨ ਰਿਲੇਟਡ ਸਮਾਨ, toilet seats, shower door, shower panels, vanities ਲਿਆ ਸਕਦੇ ਹੋ ਬਹੁਤ ਸਸਤੇ ਰੇਟਾਂ ਦੇ ਉੱਤੇ। 905 461 3888 ਦੇ ਉੱਤੇ ਕਾਲ ਕਰਨੀ ਆ। ਜਸ ਜੋਹਲ ਨੂੰ ਜੋਹਲ ਲੀਗਲ ਸਰਵਿਸਿਜ਼ ਤੇ ਕਾਲ ਕਰੋ। ਅਗਰ ਕੋਈ ਵੀ WSIB ਦਾ ਕਲੇਮ ਆ, ਕਿਸੇ ਐਕਸੀਡੈਂਟ ਦੇ ਵਿੱਚ ਇਨਵੋਲਵ ਹੋ ਗਏ ਹੋ, ਤਾਂ ਤੁਹਾਨੂੰ ਸਰਵਿਸਿਜ਼ ਦਿੰਦੇ ਨੇ 32 ਸਾਲ ਤੋਂ। 905 799 0025। ਪਿਓਰ ਵੈਜੀਟੇਰੀਅਨ ਪੇਸਟਰੀ ਜਾਂ ਬਰਥਡੇ ਕੇਕ ਲੈ ਕੇ ਆਉਣਾ ਤਾਂ ਲਕੋਸਟ ਬੇਕਰੀ 50 ਲਕੋਸਟ ਬੁਲੇਵਰਡ ਦੇ ਉੱਤੇ ਲੋਕੇਟਡ ਨੇ। 905 794 5553 ਦੇ ਉੱਤੇ ਕਾਲ ਕਰਨੀ ਹੈ। ਕੰਕਰੀਟ ਦੇ ਕੰਮ ਦੇ ਲਈ ਸਤਬੀਰ ਪਾਬਲਾ 647 877 2911। ਵਧੀਆ ਸਰਵਿਸਿਜ਼ ਸਸਤੇ ਰੇਟਾਂ ਦੇ ਉੱਤੇ ਔਰ ਤਿੰਨ ਟਾਇਰਾਂ ਦੇ ਨਾਲ ਇੱਕ ਟਾਇਰ ਬਿਲਕੁਲ ਫ੍ਰੀ ਅਗਰ ਤੁਸੀਂ ਆਲ ਸੀਜ਼ਨ ਟਾਇਰ ਹੁਣ ਪਵਾਉਂਦੇ ਹੋ ਰੋਡ ਰੂਲਰ ਟਾਇਰ ਵਾਲਿਆਂ ਤੋਂ। ਇੰਸਟਾਲੇਸ਼ਨ ਨਹੀਂ, ਬਿਲਕੁਲ ਬਿਲਕੁਲ ਸੇਲ ਕਰਦੇ ਆ, ਪ੍ਰਾਈਸ ਬੀਟ ਕਰਕੇ ਦੇਣਗੇ ਰੋਡ ਰੂਲਰ ਟਾਇਰ ਵਾਲੇ 416 880 9800। ਸੋ ਇਹ ਸੀਗੀਆਂ ਜੀ ਕੁਛ ਕੁ ਐਡਵਰਟਾਈਜ਼ਰਸ ਦੇ ਸਾਡੇ ਸੁਨੇਹੇ, ਤੇ ਹੁਣ ਆਪਾਂ ਕੰਟੀਨਿਊ ਜਿਹੜੀ ਗੱਲਬਾਤ ਆ ਉਹ ਕਰਦੇ ਹਾਂ। ਦੋ ਕੁਇਕਲੀ ਕਾਲਾਂ ਨੇ, ਉਹ ਤੁਹਾਡੀਆਂ ਔਨ ਏਅਰ ਕਰਕੇ ਤੇ ਉਸ ਤੋਂ ਬਾਅਦ ਫਿਰ ਆਪਾਂ ਗੱਲਬਾਤ ਪੁੱਛਦੇ ਹਾਂ ਜੀ ਰਾਣਾ ਜੀ ਤੋਂ। ਜੀ ਕੁਲਦੀਪ ਜੀ, ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ। ਕੁਲਦੀਪ ਜੀ, ਤੁਸੀਂ ਔਨ ਏਅਰ ਹੋ ਮੈਨੂੰ ਲੱਗਦਾ ਜੀ ਤੁਸੀਂ।
ਚਲੋ ਹਾਂਜੀ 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 ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ ਜੀ। ਜੀ
ਹਾਂ ਰਾਣਾ ਸਾਹਿਬ, ਸਤਿ ਸ਼੍ਰੀ ਅਕਾਲ। ਇਹ ਦੇਖੋ ਤੁਸੀਂ ਵੀ ਇਹ ਰਾਣਾ ਜੀ ਨੇ ਬੜੀ ਵੱਡੀ ਗੱਲ ਕੀਤੀ ਹੈ ਵੀ ਇਹ ਜਿਹੜੀ ਹੁਣ ਵੀਡੀਓ ਆਈ ਹੈ ਤੇ ਉਹਦੇ ਬਾਰੇ ਕੋਈ ਬੋਲਦਾ ਨਹੀਂ।
ਹੂੰ ਹੂੰ
ਤੇ ਰਾਣਾ ਜੀ, ਇਹ ਜਿੱਦਾਂ ਆਪਾਂ ਛੋਟੇਪੁਰ ਤੋਂ ਲੱਗ ਗਏ ਤੇ ਹੁਣ ਤੱਕ ਇਹਨਾਂ ਨੇ ਜਵਾਬ ਕਿਹਦਾ ਦਿੱਤਾ? ਸਿੰਗਲੇ ਦਾ ਜਾਂ ਕਿਸੇ ਦਾ ਜਵਾਬ ਦਿੱਤਾ ਨਹੀਂ।
ਹੂੰ ਜੀ
ਦੂਸਰੀ ਗੱਲ ਮੈਂ ਇਹ ਕਰਨਾ ਵਾ ਕਿ 3 ਰੈਲੀਆਂ ਹੋਈਆਂ ਨੇ ਮੋਦੀ ਦੀਆਂ ਤੇ ਸਾਡੇ ਸੀਐਮ ਸਾਹਿਬ ਨੇ ਉਹਦੇ ਖਿਲਾਫ ਕੋਈ ਠੋਕ ਕੇ ਜਵਾਬ ਨਹੀਂ ਦਿੱਤਾ।
ਜੀ, ਹੂੰ ਹੂੰ ਜੀ,
ਹਾਂਜੀ, ਤੇ ਨਾਲ ਨਾਲ ਇਹ ਵੇਖੋ ਤੁਸੀਂ ਵੀ ਜੇ ਉਹਨੇ ਠੋਕ ਕੇ ਜਵਾਬ ਨਹੀਂ ਦਿੱਤਾ ਕਿਸੇ ਗੱਲ ਦਾ, ਤੇ ਸ਼ਹੀਦ ਸਰਦਾਰ ਭਗਤ ਸਿੰਘ ਉਹਨਾਂ ਨੇ ਜੇਲ੍ਹ ਜਾਣ ਤੋਂ ਡਰੇ ਨਹੀਂ, ਉਹ ਡਰੇ ਨਹੀਂ ਤੇ ਉਹਨਾਂ ਨੇ ਇਹ ਵੀ ਗੱਲ ਕਹੀ ਹੈ ਵੀ ਮੈਨੂੰ ਫਾਂਸੀ ਦਿਓ ਬਸ।
ਜੀ, ਜੀ, ਹੂੰ ਹੂੰ ਜੀ ਜੀ ਜੀ।
ਹਾਂਜੀ, ਤੇ ਜੇ ਸਾਡੇ ਕੇਜਰੀਵਾਲ ਸਾਹਿਬ ਨੇ ਤੇ ਉਹ ਅਪੀਲਾਂ ਪਾਉਂਦੇ ਨੇ ਵੀ ਨਹੀਂ ਮੈਨੂੰ ਜੇਲ੍ਹ 'ਚ ਨਾ ਭੇਜੋ, ਮੇਰਾ 7 ਕਿਲੋ ਵਜ਼ਨ ਘਟ ਗਿਆ।
ਹੂੰ ਹੂੰ ਪਰ ਫੋਲੋ ਕਰਦੇ ਨੇ ਸ਼ਹੀਦ ਭਗਤ ਸਿੰਘ ਉਹਨਾਂ ਨੂੰ, ਹੈ ਜੀ, ਫੋਲੋ ਕਰਦੇ ਨੇ ਜੀ ਉਹਨਾਂ ਨੂੰ
ਹਾਂਜੀ ਹਾਂਜੀ, ਤੇ ਇਹ ਜ਼ਰੂਰ ਹੈ ਨਹੀਂ ਉਹ ਕਰਨਾ ਚੰਗੀ ਗੱਲ ਹੈ, ਲੇਕਿਨ ਉਹਨਾਂ ਦੇ ਸਿਰਫ ਫੋਟੋ ਲਾਉਣ ਨਾਲ ਫੋਲੋ ਨਹੀਂ ਹੁੰਦਾ।
ਜੀ।
7 ਕਿਲੋ ਵਜ਼ਨ ਘਟ ਗਿਆ ਤੇ ਉਹ ਸ਼ਹੀਦ ਭਗਤ ਸਿੰਘ ਦਾ ਵਜ਼ਨ ਜਿਹੜਾ ਉਹਦੀ ਮਾਂ ਨੇ ਵੀ ਕਿਹਾ ਸੀ ਕਿਸੇ ਵੇਲੇ ਵੀ ਤੇਰਾ ਵਜ਼ਨ ਜਿਹੜਾ ਜਦੋਂ ਵਜ਼ਨ ਤੋਲਦੇ ਨੇ ਤੇ ਤੇਰਾ ਫਾਂਸੀ ਦੇ ਤਖਤੇ ਤੇ ਚੜ੍ਹਨ ਤੋਂ ਪਹਿਲਾਂ ਤੇਰਾ ਵਜ਼ਨ ਵਧਿਆ ਹੋਣਾ ਚਾਹੀਦਾ।
That's right, ਬਿਲਕੁਲ ਜੀ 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 ਜੀ, ਧੰਨਵਾਦ।
ਹਾਂਜੀ, ਹਾਂ, ਮਿਹਰਬਾਨੀ ਸਰ।
ਪੁੱਛਦੇ ਹਾਂ ਜੀ, ਪੁੱਛਦੇ ਹਾਂ ਕੁਲਦੀਪ ਜੀ, ਧੰਨਵਾਦ, ਬਹੁਤ ਸ਼ੁਕਰੀਆ, ਧੰਨਵਾਦ। ਹਰਵਿੰਦਰ ਜੀ, ਸਵਾਗਤ ਹੈ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਪੱਤਰਕਾਰ ਭਾਜੀ ਨੂੰ ਵੀ ਸਤਿ ਸ਼੍ਰੀ ਅਕਾਲ ਹੱਥ ਜੋੜ ਕੇ, ਕਿਉਂਕਿ ਸਾਨੂੰ ਖਬਰਾਂ ਪਿਆਰੀਆਂ ਪਿਆਰੀਆਂ ਦਿੰਦੇ ਆ।
ਜੀ, ਜੀ,
ਵਧੀਆ ਵਧੀਆ। ਇੱਕ ਖਬਰ ਚਾਰ ਨੂੰ ਵੀ ਸਿਖਾ ਦਿਓ ਵੀ ਮੋਦੀ ਚੱਕਤਾ, ਇਹ ਵੀ ਸੁਣਾ ਦਿਓ ਜੀ।
ਓਕੇ, ਚਲੋ ਚਲੋ ਪੁੱਛਦੇ ਹਾਂ।
ਹਾਂਜੀ, ਮੇਰਾ ਸਵਾਲ ਇਹ ਸੀਗਾ ਵੀ ਜਿਵੇਂ ਕਿਸਾਨਾਂ ਨੂੰ ਨਹੀਂ ਪੁੱਛਦੇ, ਕੀ ਇਹ ਜੇ ਮੋਦੀ ਸਰਕਾਰ ਬਾਈ ਚਾਂਸ ਦੁਬਾਰਾ ਆ ਗਈ, ਕੀ ਇਹ ਕਿਸਾਨਾਂ ਦੇ ਨਾਲ ਉਹੀ ਕਾਨੂੰਨ ਨਹੀਂ ਲਾਗੂ ਕਰੂਗੀ ਜਿਹੜੇ ਪਹਿਲੇ ਕੀਤੇ ਸੀ?
ਹਾਂ ਹਾਂ ਹੂੰ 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 ਹੂੰ
ਕਿਉਂਕਿ ਇਹਨਾਂ ਦੀਆਂ ਜ਼ਮੀਨਾਂ ਲੈ ਕੇ ਦਊਗੀ ਉਹਨਾਂ ਵੱਲੋਂ ਅਮੀਰਾਂ ਨੂੰ।
ਜੀ ਜੀ, ਹਾਂ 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 ਜੀ, ਕਰਦੇ ਹਾਂ ਬਿਲਕੁਲ ਜੀ, ਬਿਲਕੁਲ।
ਪਲੀਜ਼ ਦੱਸੋਗੇ ਸਰ? ਮੈਂ ਆਡੀਅੰਸ ਸੁਣਦਾ।
ਸੁਣੋ ਜੀ, ਧੰਨਵਾਦ ਰਾਣਾ ਜੀ, ਥੋੜ੍ਹੀ ਜਿਹੀ ਕੁਇਕਲੀ ਟਿੱਪਣੀ ਕਰ ਦਿਓ ਤੇ ਫਿਰ ਆਪਾਂ ਅੱਗੇ ਕੰਟੀਨਿਊ ਕਰਦੇ ਹਾਂ ਜੀ।
ਬਿਲਕੁਲ, ਜਿਹੜੀ ਗੱਲ ਕੀਤੀ ਹੈਗੀ ਹੈ, ਦੇਖੋ ਇਹ ਪੋਲੀਟੀਕਲ ਪਾਰਟੀਆਂ ਨੇ ਤੇ ਪੋਲੀਟੀਕਲ ਪਾਰਟੀਆਂ ਬਹੁਤ ਰਾਜਨੀਤੀ ਕਰਦੀਆਂ ਨੇ ਤੇ ਲੋਕਾਂ ਨੂੰ ਇਹ ਇੱਦਾਂ ਸਮਝਦੇ ਨੇ ਕਿ ਇਹਨਾਂ ਨੂੰ ਸਮਝ ਨਹੀਂ ਆਉਂਦੀਆਂ ਹੈਗੀਆਂ ਚੀਜ਼ਾਂ, ਪਰ ਲੋਕਾਂ ਨੂੰ ਸਮਝ ਆਉਂਦੀਆਂ ਨੇ।
ਜੀ
ਹੁਣ ਅਰਵਿੰਦ ਕੇਜਰੀਵਾਲ ਦੇ ਵੱਲੋਂ ਫੇਰ ਪਟੀਸ਼ਨ ਦਾਇਰ ਕੀਤੀ ਗਈ ਕਿ ਮੈਨੂੰ 7 ਦਿਨ ਦਾ ਹੋਰ ਸਮਾਂ ਦਿੱਤਾ ਜਾਵੇ, ਮੇਰੀ ਸਿਹਤ ਜਿਹੜੀ ਆ ਉਹ ਠੀਕ ਨਹੀਂ ਰਹਿੰਦੀ ਹੈਗੀ।
ਜੀ।
ਇਹਦੇ ਨਾਲ ਹੀ ਜਿਹੜੀ ਗੱਲ ਹੈਗੀ ਹੈ ਕਿਸਾਨਾਂ ਦੇ ਵੱਲੋਂ ਇੱਕ ਹੋਰ ਐਲਾਨ ਕੀਤਾ ਗਿਆ ਕਿ ਉਹ ਜਿਹੜੇ ਬੀਜੇਪੀ ਕੈਂਡੀਡੇਟ ਨੇ ਉਹਨਾਂ ਦੇ ਘਰਾਂ ਦੇ ਬਾਹਰ ਹੁਣ ਪੱਕੇ ਮੋਰਚੇ ਲਾਉਣਗੇ, ਪ੍ਰੋਟੈਸਟ ਕਰਨਗੇ ਤੇ ਵੱਖ-ਵੱਖ ਜਿਹੜੇ ਲੀਡਰ ਨੇ ਉਹਨਾਂ ਨੂੰ ਪਿੰਡਾਂ ਦੇ ਵਿੱਚ ਵੀ ਸਵਾਲ ਜਿਹੜੇ ਨੇ ਉਹ ਕੀਤੇ ਜਾ ਰਹੇ ਨੇ, ਪਰ ਚਾਹੇ ਉਹ ਆਮ ਆਦਮੀ ਪਾਰਟੀ ਦੇ ਲੀਡਰ ਨੇ ਹੁਣ ਉਹਨਾਂ ਨੂੰ ਵੀ ਸਵਾਲ ਹੋਣ ਲੱਗੇ ਨੇ, ਤੇ ਚਾਹੇ ਉਹ ਬੀਜੇਪੀ ਦੇ ਲੀਡਰ ਨੇ ਉਹਨਾਂ ਨੂੰ ਵੀ ਸਵਾਲ ਹੋਣ ਲੱਗੇ ਨੇ।
ਜੀ। ਜੀ ਜੀ
ਦੇਖੋ 750 ਕਿਸਾਨ ਜਿਹੜੇ ਨੇ ਉਹ ਸ਼ਹੀਦ ਹੋਏ ਨੇ ਬਾਰਡਰ ਦੇ ਉੱਤੇ, ਜਦੋਂ ਜਿਹੜਾ ਦਿੱਲੀ ਮੋਰਚਾ ਲਾਇਆ ਗਿਆ ਸੀਗਾ, ਟਿੱਕਰੀ ਬਾਰਡਰ ਹੋ ਗਿਆ, ਚਾਹੇ ਉਹ ਸਿੰਘੂ ਬਾਰਡਰ ਹੋ ਗਿਆ, ਤੇ ਉੱਥੇ ਤਿੰਨ ਕਾਨੂੰਨ ਵਾਪਸ ਕਰਾ ਕੇ ਪੰਜਾਬ ਆਏ।
ਜੀ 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 ਜੀ
ਤੇ ਹੁਣ ਜਿਹੜੀ ਗੱਲ ਹੋ ਰਹੀ ਹੈ ਕਿ ਦੁਬਾਰਾ ਤੋਂ ਕੀ ਪ੍ਰਧਾਨ ਮੰਤਰੀ ਮੋਦੀ ਉਹੀ ਨੇ ਕਿ ਦੁਬਾਰਾ ਤੋਂ ਵੀ ਲਾ ਸਕਦੇ ਨੇ, ਦੇਖੋ ਲਾ ਵੀ ਸਕਦੇ ਨੇ, ਪਰ ਹੁਣ ਪੰਜਾਬ ਦੇ ਵਿੱਚ ਤਾਂ ਕਿਸਾਨ ਤਾਂ ਵਿਰੋਧ ਕਰ ਰਹੇ ਨੇ ਭਾਜਪਾ ਦਾ, ਪਰ polarisation ਦੀ ਰਾਜਨੀਤੀ ਜਿਹੜੀ ਹੈ ਉਹ ਬੀਜੇਪੀ ਦੇ ਵੱਲੋਂ ਦਰਅਸਲ ਕੀਤੀ ਜਾ ਰਹੀ ਹੈ।
ਜੀ, that's right ਜੀ।
ਕਿਤੇ ਨਾ ਕਿਤੇ ਉਹਨਾਂ ਨੂੰ ਇਹ ਲੱਗਦਾ ਹੈ ਕਿ ਇੱਕ ਡਰ ਦਾ ਮਾਹੌਲ ਪੈਦਾ ਕੀਤਾ ਜਾਵੇ, ਜਿੰਨਾ ਕਿਸਾਨ ਵਿਰੋਧ ਕਰਨਗੇ ਜਾਂ ਜਿੰਨਾ ਕਿਸਾਨਾਂ ਦਾ ਤੇ ਟਕਰਾਅ ਹੋਊਗਾ ਇਸ ਢੰਗ ਦੇ ਨਾਲ, ਤਾਂ ਜਿਹੜੀ ਹਿੰਦੂ ਭਾਈਚਾਰਾ ਹੈ ਜਾਂ ਮਹਾਜਨ ਭਾਈਚਾਰਾ ਹੈ ਜਾਂ ਵਪਾਰੀ ਵਰਗ ਹੈ, ਉਹਨਾਂ ਨੂੰ ਲੱਗੂਗਾ ਵੀ ਇਹ ਜਿਹੜੀ ਧਿਰ ਹੈ ਇਹ ਨੁਕਸਾਨ ਕਰ ਸਕਦੀ ਹੈਗੀ ਹੈ, ਤਾਂ ਉਹ ਇੱਕ ਇਕੱਠੀ ਵੋਟ ਜਿਹੜੀ ਆ ਉਹ ਪਵਾਉਣ ਦੇ ਵਿੱਚ ਬੀਜੇਪੀ ਜਿਹੜੀ ਆ ਉਹ ਕੋਸ਼ਿਸ਼ ਕਰ ਰਹੀ ਹੈਗੀ।
ਹੂੰ ਹੂੰ ਜੀ ਜੀ, ਬਿਲਕੁਲ
ਪੋਲਰਾਈਜੇਸ਼ਨ ਦੀ ਰਾਜਨੀਤੀ ਨੂੰ ਕਿਹਾ ਜਾਂਦਾ ਹਮੇਸ਼ਾ ਹੀ ਕਿ ਦੋ ਧੜਿਆਂ 'ਚ ਵੰਡ ਦਿੱਤਾ ਜਾਵੇ ਚੀਜ਼ਾਂ ਨੂੰ, ਤਾਂ ਇੱਕ ਧੜਾ ਤਾਂ ਮਤਲਬ ਉਹਨਾਂ ਨੂੰ ਲੱਗਦਾ ਕਿ ਇਹ ਵੋਟ ਤਾਂ ਸਾਨੂੰ ਕਦੇ ਪੈਣੀ ਵੀ ਨਹੀਂ ਜਿਹੜੀ ਕਿਸਾਨਾਂ ਵਾਲੀ ਵੋਟ ਹੈਗੀ ਆ, ਤੇ ਦੂਜੇ ਪਾਸੇ ਜਿਹੜੀ ਵੋਟ ਪਹਿਲਾਂ ਮਿਕਸ ਪੈਂਦੀ ਸੀਗੀ, ਅਕਾਲੀ ਦਲ ਨੂੰ ਵੀ ਚਲੇ ਜਾਂਦੀ ਸੀਗੀ, ਕਾਂਗਰਸ ਨੂੰ ਵੀ ਚਲੇ ਜਾਂਦੀ ਸੀ, ਆਪ ਨੂੰ ਵੀ ਚਲੇ ਜਾਂਦੀ ਸੀ, ਕਿਉਂਕਿ ਦੇਖੋ 40% ਦੇ ਕਰੀਬ ਕਰੀਬ ਜਿਹੜੀਆਂ ਵੋਟਾਂ ਨੇ ਹਿੰਦੂ ਭਾਈਚਾਰੇ ਦੀਆਂ ਵੀ ਨੇ ਪੰਜਾਬ ਦੇ ਤਾਂ ਤੇ ਇਹਦੇ ਨਾਲ ਹੀ ਹੁਣ ਇਹ ਵੀ ਹੈ ਕਿ ਜਿਹੜੇ ਦੂਜੇ ਸੂਬਿਆਂ ਤੋਂ ਯੂਪੀ ਹੋ ਗਿਆ, ਬਿਹਾਰ ਹੋ ਗਿਆ, ਉਹ ਵੋਟ ਵੀ ਜਿਹੜੀ ਹੈ ਪੰਜਾਬ ਦੇ ਵਿੱਚ ਕਾਫੀ ਵੱਡੇ ਪੱਧਰ ਤੇ ਹੈ।
ਬਿਲਕੁਲ ਜੀ ਜੀ, ਜੀ ਜੀ ਜੀ, ਪ੍ਰਵਾਸੀ ਨੇ ਜੀ, ਬਿਲਕੁਲ ਬਿਲਕੁਲ ਬਿਲਕੁਲ
ਤਾਂ ਕਿਤੇ ਨਾ ਕਿਤੇ ਬੀਜੇਪੀ ਦੀ ਕੋਸ਼ਿਸ਼ ਇਸੇ ਤਰ੍ਹਾਂ ਦੀ ਹੈ ਕਿ ਸਾਡੀ ਵੋਟ ਪਰਸੈਂਟੇਜ ਵੀ ਵਧੇ। ਪੰਜਾਬ ਦੇ ਵਿੱਚੋਂ ਤਾਂ ਚਾਹੁੰਦੇ ਨੇ, ਚਲੋ ਪੰਜਾਬ ਦੇ ਵਿੱਚ ਤਾਂ ਸੀਟ ਬਹੁਤਾ ਕੋਈ ਉਮੀਦ ਨਹੀਂ ਹੈਗੀ ਬੀਜੇਪੀ ਨੂੰ, ਪਰ ਬਾਕੀ ਸਟੇਟਾਂ ਦੇ ਵਿੱਚ ਹੁਣ ਦੇਖੋ ਕਿ ਕਿੱਥੇ ਤੱਕ ਪਹੁੰਚਦੀ ਹੈ ਗੱਲ। ਪਰ ਇੱਕ ਗੱਲ ਤਾਂ ਸਾਫ਼ ਹੈ ਕਿ 400 ਪਾਰ ਵਾਲੀ ਗੱਲ ਜਿਹੜੀ ਆ ਉਹ ਕਿਤੇ ਬਹੁਤੀ ਦਿਖਾਈ ਨਹੀਂ ਦੇ ਰਹੀ ਹੈਗੀ, ਤੇ ਉਹ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਚੀਜ਼ ਆ ਉਹ, ਕਿਉਂਕਿ 4 ਜੂਨ ਨੂੰ ਪਤਾ ਲੱਗਣਾ, ਵੈਸੇ ਤਾਂ ਵੱਖ-ਵੱਖ ਗੇੜ ਰਹਿ ਗਏ ਨੇ, ਇੱਕੋ ਗੇੜ ਜਿਹੜੀ ਹੈ ਇੱਕੋ ਗੇੜ ਦੀ VOTING ਹੁਣ ਰਹਿ ਗਈ ਹੈ।
ਜੀ ਨਹੀਂ ਤੇਰੀ, ਬਿਲਕੁਲ ਜੀ ਜੀ
ਤੇ ਇਹਦੇ ਨਾਲ ਹੀ ਜਿਹੜੀ ਅੰਮ੍ਰਿਤਪਾਲ ਸਿੰਘ ਦੀ ਗੱਲ ਹੈਗੀ ਹੈ ਜਾਂ ਫਿਰ ਸਿਮਰਨਜੀਤ ਸਿੰਘ ਮਾਨ ਦੀ ਗੱਲ ਹੈਗੀ ਹੈ, ਜਾਂ ਫਿਰ ਫਰੀਦਕੋਟ ਦੇ ਵਿੱਚ ਬੇਅੰਤ ਸਿੰਘ ਦੇ ਪੁੱਤਰ ਜਿਹੜੇ ਜਿਨ੍ਹਾਂ ਨੇ ਇੰਦਰਾ ਗਾਂਧੀ ਦਾ ਅਸੈਸੀਨੇਸ਼ਨ ਕੀਤਾ ਸੀ, ਉਹਨਾਂ ਦੇ ਬੇਟੇ ਵੀ ਚੋਣ ਲੜ ਰਹੇ ਨੇ, ਉਹਨਾਂ ਦੀ ਵੀ ਗੱਲ ਹੈਗੀ ਹੈ।
ਜੀ ਜੀ, ਜੀ,
ਲੋਕ ਕਾਫੀ ਉਧਰ ਵੀ ਇਸ ਵਾਰ ਹੁੰਗਾਰਾ ਭਰ ਰਹੇ ਨੇ, ਸੋਸ਼ਲ ਮੀਡੀਆ ਤੇ ਵੀ ਕਾਫੀ ਚੀਜ਼ਾਂ ਨੇ, ਗਰਾਊਂਡ ਲੈਵਲ ਤੇ ਵੀ ਕਾਫੀ ਚੀਜ਼ਾਂ ਨੇ, ਪਰ ਕਿੰਨੀ ਕੁ ਵੋਟ ਪੈਂਦੀ।
ਹੂੰ ਜੀ ਜੀ,
ਅੰਮ੍ਰਿਤਪਾਲ ਸਿੰਘ ਕਾਫੀ ਚਰਚਾ ਦੇ ਵਿੱਚ ਨੇ ਇਹਨੀ ਦਿਨੀ, ਸਿਮਰਨਜੀਤ ਸਿੰਘ ਮਾਨ ਵੀ ਪੂਰੀ ਟੱਕਰ ਜਿਹੜੀ ਆ ਉਹ ਦੇ ਰਹੇ ਨੇ, ਕਿਉਂਕਿ ਜਿਹੜੀ ਸੰਗਰੂਰ ਦੀ ਗੱਲ ਹੈ ਉੱਥੇ ਜਿਹੜੀ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਹੈ ਉਹਨਾਂ ਦਾ ਚੰਗਾ ਬੋਲਬਾਲਾ ਹੈ ਸੰਗਰੂਰ ਤੇ ਬਰਨਾਲਾ ਦੇ ਵਿੱਚ, ਤਾਂ ਉਹ ਇਸ ਵੇਲੇ ਆਮ ਆਦਮੀ ਪਾਰਟੀ ਦੇ ਖਿਲਾਫ ਹੈ ਤੇ ਉਹ ਵੋਟ ਬੈਂਕ ਨੁਕਸਾਨ ਕਰੂਗੀ ਆਮ ਆਦਮੀ ਪਾਰਟੀ ਦਾ।
ਚਰਚਾ ਜੀ, ਹੂੰ ਹੂੰ ਜੀ ਜੀ, ਜੀ,
ਤੇ ਜੇਕਰ ਉਹ ਸਿਮਰਨਜੀਤ ਸਿੰਘ ਮਾਨ ਨੂੰ ਵੋਟ ਜਾਂਦੀ ਹੈ ਤਾਂ ਉਹ ਜਿਹੜਾ ਇਹ ਉਤਰਾਅ ਚੜ੍ਹਾਅ ਜਿਹੜਾ ਇਹ ਵੀ ਹੋ ਸਕਦਾ ਕਿ ਸਿਮਰਨਜੀਤ ਸਿੰਘ ਮਾਨ ਵੀ ਉੱਥੋਂ ਸੀਟ ਕੱਢ ਸਕਦੇ ਨੇ। ਤੇ ਉਧਰ ਅੰਮ੍ਰਿਤਪਾਲ ਸਿੰਘ ਦਾ ਹੀ ਮੁਕਾਬਲਾ ਮੰਨਿਆ ਜਾ ਰਿਹਾ ਹੈ ਖਡੂਰ ਸਾਹਿਬ ਦੇ ਵਿੱਚ, ਕਿਉਂਕਿ ਦੇਖੋ ਜਿਹੜੀ ਬੀਬੀ ਪਰਮਜੀਤ ਕੌਰ ਖਾਲੜਾ ਨੂੰ ਵੋਟ ਪਈ ਸੀਗੀ ਉਹ ਪਈ ਸੀ 2,19,000 ਉਸ ਵੇਲੇ 2019 ਚ, ਤੇ ਹੁਣ ਇਹ ਵੀ ਲੱਗਦਾ ਕਿ ਉਹ ਵੋਟ ਦੇ ਨਾਲ ਨਾਲ ਅੰਮ੍ਰਿਤਪਾਲ ਸਿੰਘ ਹੋਰ ਵੋਟ ਲਿਜਾ ਕੇ ਜਿੱਤ ਵੀ ਸਕਦੇ ਨੇ।
ਜੀ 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 ਜੀ, ਜੀ ਜੀ, ਜੀ,
ਤੇ ਕਾਫੀ ਜਿਹੜੀ ਟੱਕਰ ਹੈਗੀ ਹੈ ਕੁਲਬੀਰ ਸਿੰਘ ਜ਼ੀਰਾ ਤੇ ਅੰਮ੍ਰਿਤਪਾਲ ਸਿੰਘ ਵਿਚਾਲੇ ਜ਼ਿਆਦਾ ਮੰਨੀ ਜਾ ਰਹੀ।
ਜੀ
ਹਾਲਾਂਕਿ ਉੱਥੇ ਵਿਰਸਾ ਸਿੰਘ ਵਲਟੋਹਾ ਵੀ ਕੈਂਡੀਡੇਟ ਨੇ, ਲਾਲਜੀਤ ਸਿੰਘ ਭੁੱਲਰ ਵੀ ਕੈਂਡੀਡੇਟ ਨੇ।
ਜੀ
ਹਾਲਾਂਕਿ ਲਾਲਜੀਤ ਸਿੰਘ ਭੁੱਲਰ ਦੀ ਅੱਜ ਦੀ ਉਹ ਸਟੇਟਮੈਂਟ ਸੀ ਕਿ ਚਾਹੇ ਸਾਰੇ ਬਾਕੀ ਇਕੱਠੇ ਹੋ ਜਾਣ, ਮੇਰੇ ਬਰਾਬਰ ਵੋਟਾਂ ਨਹੀਂ ਲੈ ਸਕਦੇ, ਆਮ ਆਦਮੀ ਪਾਰਟੀ ਨੂੰ ਜ਼ਿਆਦਾ ਵੋਟਾਂ ਪੈਣਗੀਆਂ।
ਹੂੰ ਹੂੰ ਜੀ ਜੀ
ਪਰ ਦੇਖੋ ਜਿਹੜੀ ਗਰਾਊਂਡ ਦੀ ਸਥਿਤੀ ਹੈ ਉਹ ਹਾਲ ਫਿਲਹਾਲ ਤੱਕ ਇਸ ਤਰ੍ਹਾਂ ਦੀ ਜਿਹੜੀ ਨਜ਼ਰ ਆ ਰਹੀ ਹੈਗੀ ਹੈ।
ਬਿਲਕੁਲ।
ਬਾਕੀ ਲੋਕਾਂ ਨੇ ਵੋਟਾਂ ਪਾਉਣੀਆਂ ਨੇ, 1 ਤਰੀਕ ਨੂੰ ਵੋਟਾਂ ਪੈਣੀਆਂ ਤੇ ਗਰਮੀ ਪੰਜਾਬ ਦੇ ਵਿੱਚ ਇਸ ਵੇਲੇ 46-47 ਡਿਗਰੀ ਦੇ ਨੇੜੇ ਨੇੜੇ ਤਾਪਮਾਨ ਹੈ ਜਿਹੜਾ ਉਹ ਹੋਇਆ ਹੋਇਆ ਹੈ ਤੇ 7 ਵਜੇ ਤੋਂ ਵੋਟਾਂ ਸ਼ੁਰੂ ਹੋਣੀਆਂ ਤੇ ਸ਼ਾਮ ਨੂੰ 6 ਵਜੇ ਤੱਕ ਚੱਲਣੀਆਂ।
ਜੀ ਜੀ ਦੇਖ
ਜ਼ਰੂਰ ਮੈਨੂੰ ਲੱਗਦਾ ਕਿ ਜਿਹੜੇ ਜਿੰਨੇ ਵੀ NRI ਭਰਾ ਨੇ ਉਹ ਜ਼ਰੂਰ ਪੰਜਾਬ ਦੇ ਵਿੱਚ ਫੋਨ ਵੀ ਕਰਨਗੇ। ਤੇ ਪਰ ਇੱਕ ਗੱਲ ਇਹ ਵੀ ਹੈ ਕਿ ਇਹਦੇ ਇਸ ਵਾਰ ਕੋਈ ਬਹੁਤਾ ਜਿਹੜੇ NRI ਭਰਾ ਜਿਨ੍ਹਾਂ ਨੇ ਆਮ ਆਦਮੀ ਪਾਰਟੀ ਦੀ ਕਿਸੇ ਵੇਲੇ ਬਹੁਤ ਸਪੋਰਟ ਕੀਤੀ, ਉਹ ਬਹੁਤਾ ਕੋਈ ਹੁਣ ਉਧਰ ਕੋਈ ਬਹੁਤੀਆਂ ਖਬਰਾਂ ਸੁਣਦੀਆਂ ਨਹੀਂ ਦਿਖਾਈ ਦੇ।
ਬਿਲਕੁਲ ਜੀ। ਪਰ ਇੱਥੇ ਤਾਂ ਕਰੀ ਜਾਂਦੇ ਨੇ ਜੀ ਰਾਣਾ ਜੀ, ਇੱਥੇ ਤਾਂ ਕਰੀ ਜਾਂਦੇ ਨੇ, ਮੈਂ ਪਤਾ ਨਹੀਂ ਰੇਡੀਓਜ਼ ਦੇ ਉੱਤੇ ਬੋਲਦੇ ਨੇ, ਪਤਾ ਨਹੀਂ, I don't know, ਸ਼ਾਇਦ ਮੈਨੂੰ ਲੱਗਦਾ ਲੱਗੇ ਹੋਣਗੇ, ਪਰ ਜਾਣਾ ਚਾਹੀਦਾ ਵੈਸੇ ਜਦੋਂ ਇਹੋ ਜਿਹਾ ਮਾਹੌਲ ਹੋਵੇ ਤਾਂ NRI ਜਿਹੜੇ ਸਪੋਰਟਰਸ ਨੇ ਮੈਨੂੰ ਲੱਗਦਾ ਵੀ 2 ਕੁ ਮਹੀਨੇ ਲਾ ਕੇ ਆਉਣੇ ਚਾਹੀਦੇ ਨੇ, ਪਰ ਫਿਰ ਗਰਮੀ ਤੋਂ ਵੀ ਡਰ ਜਾਂਦੇ ਨੇ, ਕਹਿੰਦੇ ਗਰਮੀ ਬਹੁਤ ਪੈਂਦੀ ਹੈ ਜੀ ਉੱਥੇ।
ਚਲੋ ਦੇਖੋ, ਆਪਣਾ ਆਪਣਾ ਜਮਹੂਰੀ ਹੱਕ ਹੈਗਾ, ਲੋਕਤੰਤਰ ਦੇ ਵਿੱਚ ਕੋਈ ਵੀ ਕਿਸੇ ਪਾਰਟੀ ਦੀ ਸਪੋਰਟ ਜਿਹੜੀ ਹੈ ਉਹ ਕਰ ਸਕਦਾ ਹੈਗਾ।
ਜੀ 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 ਜੀ
ਤੇ ਇਸ ਵੇਲੇ ਹੁਣ ਪੰਜਾਬ ਦੇ ਵਿੱਚ ਮੁਕਾਬਲਾ ਕਾਫੀ ਦਿਲਚਸਪ ਵੀ ਬਣਿਆ ਹੋਇਆ ਹੈਗਾ। ਪੰਜਾਬ ਕਿੱਧਰ ਨੂੰ ਝੁਕਦਾ ਹੈ ਇਸ ਵਾਰ, ਪੰਜਾਬ ਦੇ ਲੋਕ ਕਿਹੜੀ ਪਾਰਟੀ ਨੂੰ ਚੁਣਦੇ ਨੇ, ਇਹ ਹੁਣ ਸਮਾਂ ਹੀ ਦੱਸੇਗਾ।
ਜੀ ਬਿਲਕੁਲ ਬਿਲਕੁਲ ਜੀ, ਬਹੁਤ ਧੰਨਵਾਦ ਆ ਜੀ, ਬਹੁਤ ਸ਼ੁਕਰੀਆ ਤੁਹਾਡਾ, ਤੇ ਕੱਲ੍ਹ ਨੂੰ ਫਿਰ ਦੁਬਾਰਾ ਤੁਹਾਡੇ ਤੋਂ ਅਪਡੇਟ ਲਵਾਂਗੇ ਜੀ।